ਆਪ ਸਰਕਾਰ ਤੇ ਸਾਡੇ ਸੀਐਮ ਸਾਹਿਬ ਸ੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹ ਜਿਹੜੇ ਯੁੱਧ ਨਸ਼ਾ ਵਿਰੁੱਧ ਚ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਉਸ ਦੇ ਤਹਿਤ ਅੱਜ ਅਸੀਂ ਪਿੰਡ ਧਾਰਣ ਥਾਣਾ ਜੜਿਆਲਾ ਜ਼ਿਲ੍ਹਾ ਅਮਰitsar ਦੇ ਹਾਪੀ ਵਿਕੇ ਆਏ ਹਾਂ ਇੱਥੇ ਦੋ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਜਿਹੜੀਆਂ ਛਪੜ ਦੇ ਵਿੱਚ ਜ਼ਮੀਨਾ ਉਹਨਾਂ ਨੇ ਅਵੈਧ ਕਬਜ਼ਾ ਕਰਕੇ ਉਹਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਹੇ ਸੀ ਅਜੇ ਕੰਸਟਰਕਸ਼ਨ ਚੱਲ ਹੀ ਰਹੀ ਹੈ ਕਾਫੀ ਜ਼ਿਆਦਾ ਇਹਦੇ ਤੇ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਪੈਸਾ ਲੱਗਾ ਹੋਇਆ ਤੇ ਸਾਰਾ ਅਵੈਧ ਜਿਹੜਾ ਸੀਗਾ ਪੈਸਾ ਸੀਗਾ ਹੀਰੋਇਨ ਦੇ ਧੰਦੇ ਨਾਲ ਜਿਹੜਾ ਇਹਨਾਂ ਨੇ ਪੈਸਾ ਕਮਾਇਆ ਸੀਗਾ ਜਗਪ੍ਰੀਤ ਸਿੰਘ ਇੰਡੀਆ ਜੱਗਾ ਸਨੋ ਬਲਵਿੰਦਰ ਸਿੰਘ ਅਤੇ ਸਤਨਾਮ ਇੰਡੀਆ ਸਰਕਾ ਸਨੋ ਬਲਦੇਵ ਸਿੰਘ ਇਹ ਦੋਵਾਂ ਦੇ ਮੈਂ ਤੁਹਾਨੂੰ ਦੱਸਣਾ ਚਾਹਨਾ ਇੱਕ ਜਿਹੜਾ ਜੱਗਾ ਹੈਗਾ ਇਹਦੇ ਦੇ ਨੇ ਚਪੜਵੀਂ ਦੇ ਵਿੱਚ ਜਾਇਜ਼ ਕਬਜ਼ਾ ਕਰਕੇ ਇਹ ਆਪਣੀਆਂ ਕੋਠੀਆਂ ਮਕਾਨ ਹਵੇਲੀਆਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਾਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਇਹ ਜਿਹੜਾ ਕਬਜ਼ਾ ਛੜਾਇਆ ਜਾਵੇ ਸਾਡੀ ਪੁਲਿਸ ਟੀਮ ਮੌਕੇ ਤੇ ਤੇ હાજર ਹੈ ਤੇ ਜਿਹੜਾ ਇਹ ਕਬਜ਼ਾ ਹੈਗਾ ਇਹ ਮੁਰ ਜਿਹੜਾ ਲੋਕਾਂ ਨੂੰ ਪਿੰਡ ਵਾਸੀਆਂ ਨੂੰ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਕੀਤੀ ਜਾ ਰਹੀ ਹੈ ਇਹ ਨਸ਼ਾ ਜਿਹੜੇ ਤਸਕਰ ਨੇ ਇਨਾਂ ਦੇ ਖਿਲਾਫ ਜਿਹੜੀ ਇੰਨਾ ਹੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਚੱਲਦੀ ਹੈ ਸਰ ਕਿੰਨੇ ਸਮੇਂ ਤੋਂ ਇਹ ਇੱਥੇ ਰਹਿ ਰਹੇ ਨੇ ਜੀ ਛੱਪੜ ਦੇ ਉੱਪਰ ਇਹ ਜੀ ਸ਼ੁਰੂ ਤੋਂ ਹੀ ਇੱਥੇ ਰਹੇ ਨੇ ਰਹਿ ਰਹੇ ਨੇ ਪਿੰਡ ਵਾਲਿਆਂ ਨੇ ਜਿਵੇਂ ਆਪਣੇ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਸੀ ਇਸ ਅਧਾਰ ਤੇ ਤੇ ਇਹਨਾਂ ਨੇ ਵੜਾ ਕੀਤਾ ਸੁਸਾਇਟੀ ਨਾਲ ਮਾੜਾ ਕੀਤਾ ਪਿੰਡ ਵਾਲਿਆਂ ਨਾਲ ਮਾੜਾ ਕੀਤਾ ਨੇ ਲੋਕਾਂ ਦੇ ਘਰ ਇਹਨਾਂ ਨੇ ਤਬਾਹ ਕੀਤੇ ਤੇ ਅੱਜ ਇਹਨਾਂ ਤੇ ਕਾਰਵਾਈ ਹੋਈ ਹੈ ਪੰਜਾਬ ਸਰਕਾਰ ਨੇ ਸਰ ਇਸ ਤੋਂ ਇਲਾਵਾ ਕਿੰਨੇ ਕਿਉਂ ਪ੍ਰਾਪਰਟੀ ਨੇ ਬਣਾਈਆਂ ਦੀ ਇੱਥੇ ਹੈਗੇ ਜੀ ਹੋਰ ਕਿੰਨੇ ਕਿ ਕਰ ਨੇ ਸ਼ਾਮਿਲ ਜਿਲ੍ਹਾ ਅੰਮ੍ਰਿਤਸਰ ਦੀ ਆਪੀ ਜੀ ਪੰਜਵੀਂ ਐਸੀ ਥਾਂ ਹੈ ਜਿੱਥੇ ਇੰਨਾ ਦੀ ਇਲੈਗਲ ਡਿਮੋਲਿਸ਼ਨ ਦੀ ਡਰਾਈਵ ਲੱਗ ਰਹੀ ਹੈ ਆਣਾ ਨੇ ਦਿਨ ਅਸੀਂ ਹੋਰ ਵੀ ਜ਼ਿਆਦਾ ਸਖਤ ਕਾਰਵਾਈ ਲੋਕਾਂ ਦੇ ਕਰਾਂਗੇ ਸਤਿ ਸ੍ਰੀ ਅਕਾਲ ਪੰਜਾਬ ਸਰਕਾਰ ਵੱਲੋਂ ਕੀ ਹੈ ਤਾਂ ਤੁਹਾਨੂੰ ਅਮਨ ਚੈਨ ਨਹੀਂ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਤੁਹਾਨੂੰ ਇਹ ਕਾਰੋਬਾਰ ਤੋਂ ਇਹ ਧੰਦੇ ਤੋਂ ਬਾਹਰ ਨਿਕਲਣਾ ਹੀ ਕਿੰਨੇ ਪਰਚੇ ਕਰਦੇ ਨੇ ਸਾਰੇ ਉਹਨਾਂ ਦੇ ਉੱਪਰ ਜਿਹੜੇ ਝਗਰੀ ਤੋਂ ਮੰਗਦੇ ਜਿਵੇਂ ਮੈਂ ਤੁਹਾਨੂੰ ਦੱਸਿਆ ਜਿਹੜਾ ਝਗਰੀ ਲੱਗਾ ਇਹਦੇ ਕਲਾਸ 7 ਤੇ 8 ਦੇ ਬੱਚੇ ਨੇ ਰੈਸਿਸਟੈਂਸ ਦੇ ਖਿਲਾਫ 4 8 ਦੇ ਬੱਚੇ ਨੇ ਹਜੇ ਵੀ ਇਹ ਦੋਵੇਂ ਦੇਸ਼ ਬਣ ਸਰ ਲੋਕਾਂ ਨੇ ਕੀ ਮੈਸੇਜ ਹੈ ਆਪ ਲੋਕ ਬੜੇ ਪੁੱਛਦੇ ਨੇ ਕਿ ਕਿਹੜੇ ਦੇ ਲੋਕਾਂ ਦੇ ਵੱਲੋਂ ਖਾਸ ਕਰਕੇ ਆਪ ਮੰਨ ਰਹੇ ਨਹੀਂ ਜਿਹੜੇ ਜਿਹੜੀਆਂ ਪੰਜਾਬ ਸਰਕਾਰ ਇਹਨਾਂ ਨੂੰ ਨੌکریاں ਵੰਡ ਰਹੀ ਹੈ ਜਿਹੜੀਆਂ ਹੈ ਚੰਗੀ ਪੱਧਰ ਤੇ ਤੇ ਲੋਕੀ ਜਿਹੜੇ ਯੂਥ ਹੈ ਸਾਡਾ ਉਹਦੇ ਵੱਲ ਵੀ ਜਾ ਰਿਹਾ ਹੈ ਬਹੁਤ ਜ਼ਿਆਦਾ ਇੰਗੇਜਮੈਂਟ ਹੈ ਪੂਰੀ ਸਰ ਨਸ਼ਾ ਨਸ਼ਾ ਤਾਂ ਜੇ ਬਹੁਤ ਅਜੀ ਤਸ਼ਾ ਨ ਕਿੰਨਾ ਬਹੁਤ ਜ਼ਿਆਦਾ ਵਗ ਰਿਹਾ ਹੈ ਨਸ਼ਾ ਡੰਡੇ ਵਾਲੇ ਉਹਦੇ ਵਿੱਚ ਕਿੰਨੇ ਘਰੇ ਕਿ ਕਿ ਅਜੇ ਅਸੀਂ ਬਹੁਤ ਜ਼ਿਆਦਾ ਆਈਡੈਂਟੀਫਿਕੇਸ਼ਨ ਪੱਕੇ ਵੀ ਪਹਿਲਾਂ ਕੀਤੀਆਂ ਸੀਗੀਆਂ ਡੰਡੇ ਵਾਲੇ ਗੁਰੂ ਜੀ ਇਹ ਦੂਜੀ ਵਾਰੀ ਜਿਹੜਾ ਹੈਗਾ ਇਹ ਸੀਜ਼ਨ ਬੜੀ ਚੱਲ ਰਹੀ ਸੀ ਕੋਸ਼ਿਸ਼ ਚੱਲ ਰਹੀ ਹੈ ਇਹਨਾਂ ਜਿਹੜਾ ਤੁਹਾਨੂੰ ਦੱਸਿਆ ਜਿੱਕੇ ਤੇ ਸਤਨੀ ਜਿਹੜਾ ਸੱਤਾ ਹੈਗਾ ਉਹਦੇ ਜਿਆਦਾ ਕਿੰਨੇ ਜਿੰਦਾ ਦੇ ਵਿੱਚ ਬੈਦ ਬੈਦ ਜਿਹੜੀ ਜੈਲੀ ਸ਼ਰਾਬ ਜਿਹੜੀ ਵਸਾਈ ਜਾ ਰਹੀ ਹੈ ਜਾਂ ਵੰਡੀ ਜਾ ਰਹੀ ਆ ਉਹ ਵੀ ਵੇਚੀ ਜਾ ਰਹੀ ਹੈ ਕਿਲਾ ਦਾ ਕੋਸਤੇ ਕੋਈ ਕਰ ਨਹੀਂ ਜਾਂਦਾ ਬਿਲਕੁਲ ਚੱਲ ਰਹੀ ਹੈ ਜੀ ਜਿਸੜੇ ਦਿਨਾਂ ਤੋਂ ਤੁਸੀਂ ਦੇਖੀ ਸਾਹਮਣੇ ਰਾਤ ਉਹ ਵੱਧ ਐਕਸਾਈਜ਼ ਹੈ ਕਿ ਪੱਤੇ ਜਿਹੜੇ ਹਨ ਅੰਮ੍ਰਿਤਸਰ ਦੇ ਹੱਥੀਂ ਜਨਾ ਵੱਲੋਂ ਰਜਿਸਟਰ ਕੀਤੇ ਗਏ ਨੇ ਤੇ ਜਿਹੜੇ ਉਹਨਾਂ ਦੇ ਖਿਲਾਫ ਵੀ ਜਿਹੜੀ ਇਦਾਂ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਹੈ ਸਖਤ ਸਖਤ ਕਾਰਵਾਈ ਜਿਹੜੀ ਅਸੀਂ ਕਰਾਂਗੇ ਸਰ ਲੋਕਾਂ ਦਾ ਕੀ ਸਜੋਗ ਹੈ ਲੋਕਾਂ ਦਾ ਸਜੋਗ ਲੋਕੀ ਬਹੁਤ ਹੀ ਜ਼ਿਆਦਾ ਪੋਜੀਟਿਵਲੀ ਸਾਡੇ ਨਾਲ ਜੁੜ ਰਹੇ ਨੇ ਲੋਕੀ ਸਾਨੂੰ ਆਪ ਆ ਕੇ ਦੱਸਦੇ ਨੇ ਇਨਫਰਮੇਸ਼ਨ ਦਿੰਦੇ ਨੇ ਕਿ ਇਹ ਨਾਰਾ ਬੰਦਾ ਹੈਗਾ ਇਹ ਨਸ਼ਾ ਦੇ ਵਿੱਚ ਹੈ ਨਾਰਾ ਬੰਦਾ ਹੈ ਇਹਨੇ ਕਿਤੇ ਨਹਾਇਤ ਪ੍ਰਾਪਰਟੀ ਹੈਗੀ ਇਹਦੀ ਇਹ ਸਾਰੀ ਇਨਫਰਮੇਸ਼ਨ ਸਾਡੇ ਨਾਲ ਸ਼ੇਅਰ ਹੁੰਦੀ ਹੈ ਅਸੀਂ ਲੋਕਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹੈ ਤੇ ਅਸੀਂ ਹੋਰ ਵੀ ਤੁਹਾਡੇ ਮਨ ਦੇ ਭਰਾਏ ਇਹਨਾਂ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਮਾੜੇ ਅੰਸਰ ਨੇ ਉਹਨਾਂ ਦਾ ਬਿਲਕੁਲ ਸਾਥ ਨਾ ਦਿੱਤੇ ਹੋਏ ਪ੍ਰਸ਼ਾਸਨ ਦਾ ਸਾਥ ਹੋ ਸਰਕਾਰ ਦਾ ਸਾਥ ਨਾ ਹੋ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹ ਚੱਲੂ ਹੈ ਮਾਣਿਓ ਸੀਐਨ ਸਾਹਿਬ ਮਾਣਿਓ ਕਿਤੇ ਵੀ ਸਾਥ ਤੇ ਦਿਸ਼ਾ ਨਿਰਦੇਸ਼ਾ ਹੈ ਇਹਨੂੰ ਹੋਰ ਵੀ ਕਾਮਯਾਬ ਬਣਾਓ ਤੇ ਆਪਣਾ ਜਿਹੜਾ ਪੰਜਾਬ ਦੀ ਸੁਸਾਇਟੀ ਹੈ ਜਿਹੜਾ ਆਪਣਾ ਸਮਾਜ ਹੈ ਇਹਨੂੰ ਨਸ਼ਿਆਂ ਤੋਂ ਉਲਟ ਆਪਾਂ ਖੁਸ਼ਹਾਲ ਸਮਾਜ ਬਣਾਈਏ ਇੱਕ ਇਤਦਦਾ ਸਮਾਜ ਬਣਾਈਏ ਜਿੱਥੇ ਆਪਣਾ ਪੰਜਾਬ ਸੋਨੇ ਦੀ ਚਿੜੀ ਬਣੇ ਇਹਦੇ ਲਈ ਤੁਹਾਡੇ ਸਾਰਿਆਂ ਦਾ ਵੱਧ ਤੋਂ ਵੱਧ ਸਹਿਯੋਗ ਚਾਹੀਦਾ ਧੰਨਵਾਦ ਥੈਂਕ ਯੂ